ਕੁਜੀ ਪਾਸ ਕੁਜੀ ਬੁੱਢਾ ਤੁਹਾਡਾ ਧੰਨਵਾਦ ਤੁਸੀਂ ਵਕਤ ਦਿੱਤਾ ਨਹੀਂ ਨਹੀਂ ਜੀ ਸ਼ਰੋਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਅੱਜ ਜਿੱਥੇ ਸ਼ਰੋਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਹੈ ਇਹ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ 1699 ਦੀ ਵਿਸਾਖੀ ਵਾਲੇ ਦਿਨ ਉਹਨਾਂ ਨੇ ਸ੍ਰੀ ਨਾਨਕਪੁਰ ਸਾਹਿਬ ਇਹ ਜਿਹੜਾ ਜੋ ਖਾਲਸੇ ਪੰਥ ਦੀ ਸਾਜਨਾ ਕੀਤੀ ਸੀ ਉਹਨਾਂ ਨੇ ਇਹ ਹੀ ਬਾਣਾ ਇਹ ਜਿਹੜਾ ਖਾਲਸੇ ਨੂੰ ਬਖਸ਼ਿਸ਼ ਕੀਤਾ ਖਾਲਸਾ ਅਕਾਲ ਪੁਰਖ ਦੀ ਔਜ ਪ੍ਰਗਟਿਓ ਖਾਲਸਾ ਪ੍ਰਮਾਤਮਾ ਦੀ ਔਜ ਗੁਰੂ ਸਾਹਿਬ ਦੀ ਜਿਹੜੀ ਆਪਾਰ ਕਿਰਪਾ ਦੇ ਨਾਲ ਉਹਨਾਂ ਨੇ ਆਪਨ ਪੌਤਰੀ ਖਾਲਸਾ ਤੋਂ ਪਾ ਦਵਤਿਆ ਰੂਪ ਸਰਗੁਰ ਗੰ타 ਗੁਰੂ ਸਾਹਿਬ ਨੇ ਜਿਹੜਾ ਇਹ ਬਾਣਾ ਖਾਲਸੇ ਨੂੰ ਬਖਸ਼ਿਸ਼ ਕੀਤਾ ਤੇ ਆਗਿਆ ਭਈ ਅਕਾਲ ਕੀ ਤਵੇ ਚਲਾਇਓ ਪੰਥ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਜਾਪਨ ਗ੍ਰੰਥ ਉਹਨਾਂ ਨੇ ਆਪਣਾ ਜਿਹੜਾ ਸੀ ਸਰੂਪ ਖਾਲਸੇ ਨੂੰ ਬਖਸ਼ੇ ਕੀਤਾ ਆਪਾਂ ਨੂੰ ਗੁਰੂ ਗ੍ਰੰਥ ਸਾਹਿਬੀ ਦੇ ਲੱਗਦਾ ਹੈ ਤੇ ਆਪ ਜੀ ਜਿੱਥੇ ਹਰਮੰਦਰ ਸਾਹਿਬ ਦੇ ਦਰਸ਼ਨ ਕਰਦੇ ਹਾਂ ਸਾਰੇ ਬੜਾ ਚੰਗਾ ਲੱਗਦਾ ਇੱਕ ਤੁਸੀਂ ਸਿੱਖੀ ਸਰੂਪ ਨੂੰ ਤੇ ਹਮੇਸ਼ਾ ਦਸਤਾਰ ਨੂੰ ਆਪ ਕੋ ਕੀਤਾ ਸਤਕਾਰ ਦਿੱਤਾ ਤੇ ਤੁਸੀਂ ਵੀ ਬਹੁਤ ਉਹਦੇ ਵਾਸਤੇ ਧੰਨਤਾ ਦੇ ਜੋ ਗੁਰੂ ਸਾਹਿਬ ਇਸੇ ਤਰ੍ਹਾਂ ਜਿਹੜਾ ਮਹਾਰਾਜ ਨੇ ਸਾਂਝੀ ਵਾਲਤਾ ਦਾ ਉਪਦੇਸ਼ ਦਿੱਤਾ ਤੇ ਗੁਰੂ ਸਾਹਿਬ ਕੋਲ ਰੱਖਣ ਸਾਡੀ ਇਹ ਮਰਿਆਦਾ ਹੈ ਜੀ ਹਾਂਜੀ ਬਸ ਸਾਹਬ ਦਾ ਹੀ ਪਾਇਓ ਯਮਨੀਂ ਕਿ ਛੱਦਨੀ ਤੁਸੀਂ ਬਦਾਮਾਂ ਵਾਲੀ ਹੈ ਹਾਂ ਸ਼ੀਧੀ ਦੇਗਾ ਪੂਰੀ ਪੀਊਮਾ ਅਈ ਤੂੰ ਅਈ ਬਹੁਤ ਸ਼ਿਕਾਵਾ ਨੰਮਾ ਮਾਰੀ ਛੱਦਦਾ ਨਹੀਂ ਸ਼ੀਧੀ ਦੇਗਾ ਕਹਿੰਦੇ ਨਹੀਂ ਹਾਂਜੀ ਵਾਸ ਕੇ ਜੋਤੀ ਆ ਕਰਾਈ ਜੀ ਬਾਬਾ ਜੀ ਯਾ ਜੀ ਨੂੰ ਸਵਾਦ ਲੱਗੀ ਤੋ ਪਾ ਦਿੰਦੇ ਮਾਈ ਕਰ ਜਦੋਂ ਕਿ ਜਲ ਵੀ ਉਤਾਵੇ ਨਹੀਂ ਗੁਰੂ ਸਾਹਿਬ ਦੀ ਕਿਰਪਾ ਹੈ ਕਾਉਜੀ ਤੇ ਜਿਹੜਾ ਤੁਸੀਂ ਹਮੇਸ਼ਾ ਗੁਰੂ ਸਾਹਿਬ ਦੇ ਆਉਦੇ ਇਹਨੂੰ ਸਿੱਖੀ ਨੂੰ ਜਿਹੜਾ ਬਹਿਲ ਦਿੱਤੀ ਤੇ ਆਪਦੇ ਸਰੂਪ ਨੂੰ ਕਾਇਮ ਰੱਖਿਆ ਇਹ ਬਹੁਤ ਵੱਡੀ ਗੱਲ ਹੈ ਦਾ ਮਾਨ ਨੇ ਮੇਰਾ ਤਾਂ ਵਿਆਹ ਵੀ ਗੁਰਦੁਆਰੇ ਚ ਹੋਇਆ ਸੀ ਹਾਂ ਮੇਜੋ ਬੋੜੀ ਹਾਂ ਤਾਂ ਸ਼ਿੰਗ ਕਰਕੇ ਕੋਈ ਨਹੀਂ ਤੇ ਬੱਲ ਜੀ ਆਪਣੇ ਬੱਲੀ ਕੋਈ ਬੰਦੇ ਇਦਾਂ ਹੀ ਉਹਦੇ ਤੇ ਹਾਂ ਜੀ ਗੰਗਸਾ ਬੋਲੇ ਬਾਬਾ ਜੀ ਆਪ ਵੀ ਦੋ ਮਿੰਟ ਤੋਂ ਕਹਿ ਰਹੇ ਸੀ ਕਿ ਦਸ਼ੂ ਕਰਨਾ ਚਾਹੀਦਾ ਹਾਂ ਜੀ ਤੁਸੀਂ ਵੱਡਾ ਬੈਸ ਨਹੀਂ ਸੀ ਸੈਟ ਨਾ ਦੀ ਹਾਂਜੀ ਹਨਾ ਇਹ ਵੀ ਤੋਹੀਬ ਬਾਅਦ ਚਲੇ ਗਏ ਤੇ ਬਸ ਆਪਣੇ ਜਦੋਂ ਮੇਲ ਹੋਣੇ ਹੁੰਦੇ ਨਹੀਂ ਹਾਂਜੀ ਤੁਸੀਂ ਬੋਲੋ ਕਹੋ ਜਦੋਂ ਵੀ ਹੁਕਮ ਕਰੋਗੇ ਜੀ ਅੱਜ ਉਹ ਆਹ ਬਹੁਤ ਖੁਸ਼ ਹੋਇਆ ਕਿਆ ਜੀ ਪਾਬੇ ਕਹਿੰਦੇ ਤੁਸੀਂ ਪਟਿਆਲੇ ਕਰਤੀ ਆਉਣਾ ਮੈਂ ਅਮਰਸਰ ਸਾਹਿਬ ਆਉਣਾ ਫਿਰੇ ਹਾਂ ਜੀ ਹਾਂ ਜੀ ਮੈਨੂੰ ਇਹ ਇੱਥੇ ਨੇੜੇ ਨਾਲ ਇਤਿਹਾਸਕ ਜਗ੍ਹਾ ਹੈ ਜੀ ਆਪਾਂ ਗੱਲ ਕਰ ਰਹੇ ਹਈ ਨਾ ਹੀ ਨਹਿਨ ਸਿੰਘ ਫੌਜਾਂ ਦੀ ਗੁਰੂ ਸਾਹਿਬ ਨੇ ਇਹੀ ਭੋਇ ਸਾਜੀ ਤੇ ਗੁਰੂ ਦੀਆਂ ਨਾਲ ਦੀਆਂ ਫੌਜਾਂ ਨੇ ਜਿਹੜੀਆਂ ਜਿਹੜਾ ਸ਼੍ਰੋਮਣੀ ਪੰਥਕਾਦੀ ਬੁੱਢਾ ਸਾਹਿਬ ਹੈ ਇਹਦਾ ਜਿਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਕਵਾਰੀਏ ਦੇ ਕਿਲੇ ਚ ਕੈਦ ਸੀ ਉਦੋਂ ਬਾਬਾ ਬੁੱਢਾ ਜੀ 30000 ਫੌਜ ਲੈ ਕੇ ਉਹਨਾਂ ਨੂੰ ਰਿਹਾ ਕਰਾਉਣ ਵਾਸਤੇ ਗਏ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਫੌਜ ਦੇਖ ਕੇ ਬਹੁਤ ਖੁਸ਼ ਹੋਏ ਵੀ ਉਹਨਾਂ ਨੇ ਕਿਹਾ ਬਾਬਾ ਬੁੱਢਾ ਜੀ ਤੁਸੀਂ ਇੰਨੀ ਫੌਜ ਲੈ ਕੇ ਆਏ ਹੋ ਤੇ ਉਹਨਾਂ ਨੇ ਕਿਹਾ ਮਾਤਾ ਕੰਗਾ ਜੀ ਦਾ ਹੁਕਮ ਸੀ ਗੁਰੂ ਸਾਹਿਬ ਨੂੰ ਇਹ ਰਿਹਾ ਜੇ ਨਾ ਹੋਣ ਤੇ ਉਹਨਾਂ ਨੂੰ ਜੰਗ ਯੁੱਧ ਕਰਕੇ ਵੀ ਰਿਹਾ ਕਰਵਾ ਕੇ ਜਾਉਣਾ ਉਦੋਂ ਗੁਰੂ ਸਾਹਿਬ ਬੜੇ ਖੁਸ਼ ਹੋਏ ਉਹਨਾਂ ਨੇ ਕਿਹਾ ਬਾਬਾ ਬੁੱਢਾ ਜੀ ਤੁਹਾਡੇ ਨਾਮ ਤੇ ਜਿਹੜਾ ਪੰਸ ਚੱਲੂਗਾ ਜਿਹੜਾ ਰਿੱਧੀਆਂ ਸੁੱਧੀਆਂ ਨਾਲ ਭਰਪੂਰ ਹੋਊਗਾ ਉਹਦੇ ਪਲੇ ਪੁਲਾਏ ਤੇ ਜੰਗੀ ਪਲੇ ਪੁਲਾਏ ਰਾਕੀ ਤੇ ਵਾਰਸਰਾ ਫੁੱਰੇ ਹੋਣਗੇ ਉਹ ਬਚਨ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ ਉਹਨਾਂ ਨੇ ਪਹਿਲਾ ਬੁੱਢਾ ਦਰਦ ਜੇਠਾ ਦਾ ਬਾਬਾ ਬਨੋਦ ਸਿੰਘ ਨੂੰ ਧਾਤਿਆ ਜਿਨ੍ਹਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਦੀ ਅਗਵਾਈ ਕੀ ਭੇਜਿਆ ਬਾਬਾ ਬਨੋਦ ਸਿੰਘ ਜਿਹੜੇ ਬੁੱਢਾ ਦਲ ਦੇ ਪੰਦੇ ਜੇਠੇਦਾਰ ਸੀ ਉਹਨਾਂ ਨੂੰ ਆ ਸ਼੍ਰੀ ਸਾਹਿਬ ਬਖਸ਼ੇ ਕੀਤੀ ਨਿਸ਼ਾਨ ਨਗਾਰੇ ਬਖਸ਼ੇ ਕੀਤੇ ਹੁਕਮਨਾਮੇ ਤੇ ਜਿਹੜਾ ਉਹਨਾਂ ਨੂੰ ਇਹ ਹੁਕਮ ਕੀਤਾ ਸੀ ਤੁਸੀਂ ਜਿਨ੍ਹਾਂ ਨੇ ਜਿਵੇਂ ਮੈਂ ਵਿਚਰਦਾ ਸੀ ਉਹਵੇਂ ਵਿਚਰਨਾ ਤੇ ਗਊ ਗਰੀਬ ਦੀ ਰੱਖਿਆ ਕਰਨੀ ਆ ਸਾਂਝੀ ਵਲਦਤਾ ਦਾ ਉਪਦੇਸ਼ ਦੇਣਾ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਸੀ ਉਹਨਾਂ ਨੂੰ ਸੋਧਣਾ ਤੇ ਜਿਨ੍ਹਾਂ ਨੇ ਛੋਟੇ ਸਾਹਿਬ ਜਦਿਆਂ ਨੂੰ ਸ਼ਹੀਦ ਕੀਤਾ ਸੀ ਬਾਬਾ ਜੋਰਾਵਰ ਸਿੰਘ ਜੀ ਬਾਬਾ ਫਜ਼ਲ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਨੂੰ ਉਹਨਾਂ ਨੂੰ ਸੋਧਣਾ ਤੁਸੀਂ ਉਹ ਜਿਹੜੇ ਸਮਾਨੇ ਦੇ ਸੀ ਜਲਾਦ ਇਹਨਾਂ ਨੇ ਆਉਂਦਿਆਂ ਪਹਿਲਾਂ ਸਮਾਨਾ ਜਿਹੜਾ ਸੀ ਉੱਥੋਂ ਉਹ ਜਲਾਦਾਂ ਨੂੰ ਸੋਧਿਆ ਫਿਰ ਸੋਧ ਕੇ ਚੱਪਲ ਟਿੜੀ ਦੇ ਮੈਦਾਨ ਕੇ ਵਜੀਰ ਖਾਨ ਨੂੰ ਸੋਧਿਆ ਫਿਰ ਜਿਹੜਾ ਉੱਥੇ ਫਦੇ ਦੇ ਢੰਡੇ ਚੜਾਏ ਤੇ ਜਿਹੜੇ ਗੁਰੂ ਸਿੰਘ ਬਾਦਸਹਿਬ ਜੀ ਦੇ ਸੀ ਪਟੰਕਾਰ ਸਾਰੇ ਜਿਹੜਾ ਬੁੱਢਾ ਦਰਦਿਆ ਹੋਣੇ ਤੇ ਗੁਰੂ ਸਾਹਿਬ ਦੀ ਬਿੜੀ ਅਪਾਰ ਤਿੱਪੜ ਦੇ ਨਾਲ ਉਦੋਂ ਤੋਂ ਲੈ ਕੇ ਇਹ ਬੁੱਢਾ ਦਰਦ ਚਲਦਿਆ ਹੁੰਦਾ ਨਹੀਂ ਤੇ ਇਹ ਜਿਹੜਾ ਆਕਾਦੀ ਗੁੱਲਾ ਸਿੰਘ ਦਾ ਬੁਰਜ ਹੈ ਅਕਾਲੀ ਬਾਬਾ ਫੂਲਾ ਸਿੰਘ ਜਿਹੜੇ ਬੁੱਢਾ ਦਲ ਦੇ ਜਥੇਦਾਰ ਸੀ ਪਹਿਲਾਂ ਬੁੱਢਾ ਦਲ ਦਾ ਹੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੁੰਦਾ ਸੀ ਬੁੱਢਾ ਦਲ ਦੇ 10 ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਏ ਨੇ ਤੇ ਉਹਨਾਂ ਨੇ ਹੀ ਜਿਹੜਾ ਜਿਵੇਂ ਹੁਣ ਮਹਾਰਾਜਾ ਰਣਜੀਤ ਸਿੰਘ ਜੇ ਆਪਾਂ ਕਈ ਵਾਰੀ ਗੱਲ ਕਰਦੇ ਹਾਂ ਸਿੱਖਾਂ ਦੇ ਵੀ ਜੇ ਜਥੇਦਾਰ ਕਿਹੋ ਜਿਹਾ ਹੋਵੇ ਅਕਾਲੀ ਫੂਲਾ ਸਿੰਘ ਵਰਗਾ ਹੋਵੇ ਜੇ ਮਹਾਰਾਜਾ ਰਣਜੀਤ ਸਿੰਘ ਨੇ ਵੀ ਕੋਈ ਗਲਤੀ ਕੀਤੀ ਤੇ ਉਹਨਾਂ ਨੂੰ ਵੀ ਕੋਲਡਿਆਂ ਦੀ ਸਜ਼ਾ ਸਾਈ ਤੇ ਉਹਨਾਂ ਨੇ ਪਰਵਾਣ ਵੀ ਕੀਤੀ ਤੇ ਗੁਰੂ ਸਾਹਿਬ ਦੀ ਬੜੀ ਕਿਰਪਾ ਉਹ ਇੱਥੇ ਹੀ ਨਿਵਾਸ ਰੱਖਦੇ ਸੀ ਤੇ ਇੱਥੋਂ ਹੀ ਆਪਣੇ ਉੱਤੇ ਜਾਂਦੇ ਸੀ ਤੇ ਅਕਾਲੀ ਬਾਬਾ ਫੂਲਾ ਸਿੰਘ ਜੀ ਦੇ ਨਾਮ ਦੇ ਨਾਲ ਇਹ ਜਿਹੜਾ ਮਸ਼ਹੂਰ ਹੈ ਛੌਣੀ ਹੈ ਤੇ ਇੱਕ ਨਾਮ ਜਿਵੇਂ ਆ ਸਥਾਨ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਇਥੇ ਜਿਹੜੇ ਜੰਗੀ ਅਭਿਆਸ ਕਰਾਉਂਦੇ ਸੀ ਇਹਦਾ ਮਾਲ ਦਾ ਖਾਲਾ ਸਾਹਿਬਾ ਮਨਜੀਤਾ ਤੇ ਤੁਸੀਂ ਆਏ ਹੋ ਬੋਰ ਮੈਂ ਤਾਂ ਇਹੀ ਕਹਿਣ ਲੱਗਿਆ ਸੀ ਉਹ ਜਿਹੜੀ ਜੀ ਪੁਰਾਣੀ ਰਹਿ ਗਈ ਹੈ ਤਾਂ ਫਿਰ ਬਾਬਾ ਜੀ ਨੂੰ ਅਕਾਲ ਤਖਤ ਦਾ ਜਥੇਦਾਰ ਬਣਨਾ ਚਾਹੀਦਾ ਹਾਂ ਤਾਂ ਹੀ ਸਭ ਠੀਕ ਚੱਲੂਗਾ ਹਾਂ ਸਹੀ ਹੈ ਵੈਲਕਮ ਬਾਬਾ ਜੀ ਬਿਲਕੁਲ ਜਾਨ ਨੇ ਦੇ ਆਪ ਜੀ ਨੇ ਬਸਨ ਕੀਤਾ ਬਿਲਕੁਲ ਨਹੀਂ ਹੁਣ ਤਾਂ ਇਹਨਾਂ ਨੇ ਸਿਆਸਤ ਕਰਤੀ ਸਾਰੀ ਹਾਂ ਜੀ ਹਾਂ ਜੀ ਬਿਲਕੁਲ ਤਾਂ ਉਹਦੇ ਵਿੱਚ ਫਿਰ ਪਰਮਾਰਥ ਕਦੇ ਕਦੇ ਪਿੱਛੇ ਰਹਿ ਜਾਂਦੀ ਹੈ ਬਿਲਕੁਲ ਜੀ ਤੁਹਾਡੇ ਵਰਗੇ ਮਹਾਪੁਰਸ਼ਾਂ ਕਰ ਸਭੋ ਇੱਕ ਦੂਜੇ ਨਾਲ ਪ੍ਰੇਮ ਪਿਆਰ ਸਰਕਾਰ ਵਧਣਾ ਚਾਹੀਦਾ ਇਹ ਨਹੀਂ ਹੋਣਾ ਚਾਹੀਦਾ ਆਪਣੇ ਜਿਹੜਾ ਜੇ ਆਪ ਜੀ ਨੇ ਸਰਕਾਰ ਨਾਲ ਹਨ ਆਏ ਹੋ ਤੇ ਤੁਹਾਡਾ ਆਪਣਾ ਬਹੁਤ ਜੀ ਆਇਆਂ ਨਾ ਤਾਂ ਤੁਸੀਂ ਹਮੇਸ਼ਾ ਜਿੱਥੇ ਆਇਓ ਇੱਕ ਆਪਣੇ ਤੁਹਾਨੂੰ ਇੰਨੀ ਤੁਸੀਂ ਤੁਹਾਡੀ ਸਿੱਕੀ ਸੇਵਕੀ ਤੁਸੀਂ ਵੀ ਆਪਦੇ ਤੁਹਾਡੇ ਵੀ ਚਿੰਦੇ ਬਾਲਤੇ ਨੇ ਪਰ ਜੇ ਤੁਸੀਂ ਨੇ ਸਿੰਘਾਂ ਨੂੰ ਇੰਨਾ ਸਤਕਾਰ ਦਿੱਤਾ ਹੈ ਹੈ ਨਾ ਇਹ ਗੁਰੂ ਦੀ ਲਾੜ ਦੀ ਫੌਜ ਨੂੰ ਸਤਕਾਰ ਦਿੱਤਾ ਹੈ ਤੇ ਗੁਰੂ ਸਾਹਿਬ ਨੇ ਸਜਾਇਆ ਹੈਗਾ ਹਾਂ ਜੀ ਸਤਿ ਸ਼੍ਰੀ ਅਕਾਲ ਤੇ ਵਾਸਤੇ ਤਾਂ ਮਾਨ ਲੋਗੇ ਸਾਹਿਬ ਵਿੱਚ ਗੁਰੂ ਗੋਵਿੰਦ ਸਿੰਘ ਜੀ ਨੇ ਜਦੋਂ 96 ਕਰੋੜ ਖਾਲਸਾ ਉਹਨਾਂ ਨੇ ਕਿਹਾ ਨਾ ਹੋਣਾ ਗੁਦਾਨ ਸਿੰਘ ਜੀ 100 ਸਾਖੀ ਚ ਲੈ ਕੇ ਤੇ ਆਪਣੇ ਗੁਰੂ ਸਾਹਿਬ ਨੂੰ ਵਜਨ ਕੀਤੇ ਗੁਰੂ ਸਾਹਿਬ ਜੀ 96 ਕਰੋੜ ਕਦੋਂ ਹੋਊਗਾ ਉਹਨਾਂ ਨੇ ਕਿਹਾ ਮੈਂ ਹਵਾਈ ਇਹੋ ਜੀ ਚਲਾ ਦੂੰਗਾ ਚੀਨ ਮਚੀਨ ਸ਼ੀਨ ਜਾਂ ਲੀਣਾ ਉੱਤਰ ਦੇਸ਼ ਪਿਆਨਾ ਕੀਣਾ ਖਾਲਸੇ ਦੀ ਜਿਹੜੀ ਹੈ ਰਸਤ 96 ਕਰੋੜ ਦੀ ਗੁਰੂ ਸਾਹਿਬ ਨੇ ਮਾਲ ਠੀਕਰੀ ਜੀ ਜਮਾ ਕੀਤੀ ਹੋਈ ਹੈ ਤੇ ਉਹ ਹਵਾ ਜਿਹੜੀ ਐ ਹੀ ਚਲਣੀ ਐ ਜਿਵੇਂ ਆਪ ਕੀ ਆਏ ਉਸ ਵਾਰੀ ਜਮੀਨ ਪਾਣੀ ਆਟੋਮੈਟ ਕੀ ਹਵਾ ਚੱਲ ਜਾਈ ਨਹੀਂ ਤੇ ਉਹ ਸਾਰੇ ਹੀ ਸਿੱਖ ਬਣ ਗਏ ਨਿਹੰਗ ਸਿੰਘ ਇਹ ਜਿਹੜੇ ਬਾਣੇ ਚ ਉਦੋਂ ਸਾਰੀਆਂ ਉਦੋਂ ਹੀ ਹੋਣਾ ਰਾਜ ਕਰੇਗਾ ਖਾਲਸਾ ਆਪੀ ਰਹੇ ਨਾ ਕੋਈ ਬਾਦ ਨੂੰ ਤਾਂ ਮਿਲਾਂਗੇ ਵਜੇ ਚੱਲ ਜੂਗੇ ਉਹ ਉਧਰ ਨੂੰ ਦੋਦੇ ਆ ਨਾ ਦੇਖੋ ਜਿੱਥੇ ਜਿੱਥੇ ਸਿੱਖ ਜੀ ਸਾਬਨੇ ਜਿਹੜੇ ਨਿਸ਼ਾਨ ਨਗਾਰਾ ਤੇ ਗੁਰੂ ਸਾਹਿਬ ਦੇ ਹੱਥ ਲਿਖੇ ਸਰੂਪ ਗੁਰੂ ਦਾ ਸਾਉ ਬਾਬਾ ਜੀ ਨੇ ਅਰਜੀ ਸ਼ਰਪ ਸੇ ਗੁਰੂ ਗਬੇ ਸਿੰਘ ਜੀ ਦੀ ਹੈ ਉਹ ਪਰੰਪਰਾ ਉਹ ਚੱਲਦੀ ਹੈ ਦਸਵੇਂ ਪਾਤਸ਼ਾਹ ਨੇ ਬਚਨ ਕੀਤਾ ਸੀ ਵੀ ਜਿੰਨਾਂ ਕੋਲ ਆ ਸ਼ੀਰ ਸਾਹਿਬ ਤੇ ਨਿਸ਼ਾਨ ਨਗਾਰਾ ਹੋਊਗਾ ਕੋਈ ਪੰਥ ਦੀ ਸੁਗਵਾਈ ਕਰੇਗਾ ਬਾਤ ਖੁਸ਼ੀਆਂ ਬਾਤ ਖੁਸ਼ੀਆਂ ਆਵੀਨੀਆਂ ਹਲੂ ਜਾਵੀ ਸਤਿ ਸ੍ਰੀ ਅਕਾਲ ਆਵੀਨੀਆਂ ਹਲੂ ਜਾਵੀ ਸਤਿ ਸ੍ਰੀ ਅਕਾਲ ਆਤਾਲੋ ਆਤਾਲੋ ਆਹ ਉਹ ਲੋਕ ਬਾਈ ਠੀਕ ਜੀ ਬਾਈ ਬਾਬਾ ਗ੍ਰਿੰਦਰ ਸਿੰਘ ਜੀ ਰਾਧਾ ਸੁਆਮੀ ਵਿਆਸ ਵਾਲੇ ਇੱਥੇ ਆਏ ਸ਼੍ਰੋਮਣੀ ਪੰਥਕਾਦੀ ਬੁੱਢਾ ਦਲ ਪੰਜਵਾਂ ਤਖਤ ਦੇ ਮਾਝੇ ਦੇ ਹੈੱਡਕੁਆਟਰ ਗੁਰਦੁਆਰਾ ਸ਼ਹੀਦ ਅਕਾਲੀ巴巴 ਬੁੱਢਾ ਸਿੰਘ ਜੀ ਗੁਰਦੁਆਰਾ ਮੱਲ ਅਖਾੜਾ ਸਹਿ ਪਾਸ਼ਾਹੀ ਛੇਵੀਂ ਸ੍ਰੀ ਅਮਰitsar ਸਾਹਿਬ ਤੇ ਉੱਥੇ ਆ ਕੇ ਉਹਨਾਂ ਨੇ ਦਰਸ਼ਨ ਕੀਤੇ ਗੁਰਦਰਾ ਬੁਰਜ ਅਕਾਦੀ ਬਾਬਾ ਹੁਦਾਸ ਸਿੰਘ ਜੀ ਨਹਿنگ ਸਿੰਘਾਂ ਦੇ ਪਿਆਰ ਤੇ ਸਤਕਾਰ ਦੇ ਨਾਲ ਉਹਨਾਂ ਨੇ ਜਿੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਇੱਕ ਮਾਨ ਤੇ ਸਤਕਾਰ ਦੇ ਨਾਲ ਇੱਥੇ ਆਏ ਨੇ ਤੇ ਬੁੱਢਾ ਦਲ ਵੱਲੋਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਇਹਨਾਂ ਨੂੰ ਬਹੁਤ ਜੀ ਆਇਆਂ ਧੰਨਵਾਦ ਨਾਲ ਹੀ ਬੇਨਤੀ ਕਰਦਾ ਜਿਵੇਂ ਆਪਾਂ ਇੱਕ ਜਿਹੜੀ ਹੈ ਮਾੜੀ ਸੋਚ ਤੋਂ ਉੱਪਰ ਉੱਠ ਕੇ ਤੇ ਚੰਗੀ ਸੋਚ ਨੂੰ ਧਾਰਨ ਕਰੀਏ ਖਾਲਸਾ ਅਕਾਲਪੁਰਖ ਕੀ ਫੌਜ ਪ੍ਰਗਟਿਓ ਖਾਲਸਾ ਪ੍ਰਮਾਤਮ ਕੀ ਮੋਜ ਗੁਰੂ ਸਾਹਿਬ ਜੀ ਨੇ ਸਾਂਝੀ ਵਾਲਤਾ ਦਾ ਉਪਦੇਸ਼ ਦਿੱਤਾ ਤੇ ਮਹਾਰਾਜ ਨੇ ਕਿਹਾ ਸੀ ਮੈਂ ਇੱਕ ਇਹੋ ਜੀ ਜਿਹੜੀ ਹਵਾ ਚਲਾਉਂਗਾ ਚੀਨ ਮਚੀਨ ਛੀਨ ਜਬ ਲੀਨਾ ਉੱਤਰ ਦੇਸ਼ ਪਿਆਨਾ ਕੀਨਾ ਪਾਪ ਸਮੂਹਮ વિનાਸ਼ਨ ਕਉ ਕਲਕੀ ਅਵਤਾਰ ਕਹਾਵਾਂਗੇ ਤੁਰ ਕਾਛਤ ਰੰਗ ਸੁ ਪਛ ਬੜੋ ਕਰ ਕਾਲ ਕਿਰਪਾਨ ਖਪਾਵਾਂਗੇ ਨਿਕਸੇ ਜਿਵ ਕੇਹਰ ਪਰਵਤ ਤੇ ਤਾਂ ਸੋਬ ਦਿਵਾਲਾ ਪਾਵਾਂਗੇ ਵਾਲ ਭਾਗ ਭਇਆ ਇਹ ਸੰਭਲ ਕੇ ਹਰ ਜੂ ਹਰ ਮੰਦਰ ਆਵਾਂਗੇ ਗੁਰੂ ਦੀਆਂ ਇਹ ਲਾੜਦੀਆਂ ਨਿਹੰਗ ਸਿੰਘ ਫੌਜਾਂ ਖਾਲਸਾ ਅਕਾਲਪੁਰਖ ਕੀ ਫੌਜ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੋਜ ਬਾਬਾ ਜੀ ਆਏ ਨੇ ਇਹਨਾਂ ਦਾ ਬਹੁਤ ਧੰਨਵਾਦ ਜੀ ਆਆਂ ਨਾਲ ਬੇਨਤੀ ਕਰਦਾ ਮੈਨੂੰ ਇਹ ਵੀ ਪਤਾ ਹੈ ਵੀ ਜਿਹੜੇ ਆ ਆਪਣੇ ਅੱਜ ਕੱਲ੍ਹ ਕਈ ਗੰਦੇ ਲੋਕ ਹੁੰਦੇ ਨੇ ਪਰ ਜਿਹੜੀ ਗੁਰੂ ਸਾਹਿਬ ਦੇ ਉਹ ਬਚਨ ਨੇ ਬਾਬਾ ਇਹ ਪ੍ਰਚਾਰ ਕਰ ਰਹੇ ਨੇ ਸਿੱਖੀ ਸਰੂਪ ਹੈ ਇਹਨਾਂ ਨੇ ਹਰਿਮੰਦਰ ਸਾਹਿਬ ਵੀ ਆ ਕੇ ਮੱਥਾ ਟੇਕਦੇ ਨੇ ਦਰਸ਼ਨ ਕਰਦੇ ਨੇ ਹੁਣ ਸ਼ਹੀਦ ਆਕਾਲੀ ਬਾਬਾ ਫੂਲਾ ਸਿੰਘ ਜਿਹੜੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ 6ਵੇਂ ਜਥੇਦਾਰ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ 6ਵੇਂ ਜਥੇਦਾਰ ਸੀ ਸਾਰੀ ਇਹਨਾਂ ਨੂੰ ਹਿਸਟਰੀ ਪੂਰੀ ਪਤਾ ਨਿਹੰਗ ਸਿੰਘਾਂ ਪ੍ਰਤੀ ਨਿਹੰਗ ਸਿੰਘਾਂ ਦੀਆਂ ਕਿੰਨੀਆਂ ਕੁਰਬਾਨੀਆਂ ਨੇ ਨਿਹੰਗ ਸਿੰਘ ਹਮੇਸ਼ਾ ਜਿਹੜਾ ਸਚਾਈ ਤੇ ਪਹਿਰਾ ਦਿੰਦੇ ਨੇ ਨਰੋਲ ਬਾਬਾ ਜੀ ਇੱਕ ਉਹਨੂੰ ਪ੍ਰੇਮ ਪਿਆਰ ਨੂੰ ਵਧਾਉਣ ਵਾਸਤੇ ਇੱਥੇ ਆਏ ਨੇ ਮਹਾਪੁਰਖ ਕੋਈ ਇਹੋ ਜਿਹਾ ਕੋਈ ਸਿਆਸੀ ਕੋਈ ਇਹਨਾਂ ਨੇ ਗੰਦ ਨਹੀਂ ਕੀਤੀ ਨਾ ਕੋਈ ਸਾਰੇ ਮਹਾਪੁਰਖ ਇੱਥੇ ਹਾਜ਼ਰ ਨੇ ਬਾਬਾ ਜੀ ਇੱਕ ਪ੍ਰੇਮ ਪਿਆਰ ਗੁਰੂ ਦੀਆਂ ਲਾੜਦੀਆਂ ਫੌਜਾਂ ਪ੍ਰਤੀ ਬਹੁਤ ਸਤਿਕਾਰ ਇਹਨਾਂ ਨੇ ਪ੍ਰਗਟ ਕੀਤਾ ਬਹੁਤ ਧੰਨਵਾਦ ਬਾਬਾ ਜੀ ਤੁਸੀਂ ਆਏ ਹੋ ਖਾਸ ਕਰਕੇ মিডিਆ ਵਾਲੇ ਇਹ ਗੱਲ ਦਾ ਧਿਆਨ ਰੱਖਣ ਕਈ ਵਾਰੀ ਦੇਖਦੇ ਨੇ ਮਹਾਰਾਜ ਦੀ ਉਹ ਵਜਨ ਧਿਆਨ ਚ ਰੱਖਣੇ ਨੇ ਮਹਾਰਾਜ ਨੇ ਕਿਹਾ ਸੀ ਮੈਂ ਇਹੋ ਜੀ ਹਵਾ ਚਲਾ ਦੂੰਗਾ ਸੋਚਾ ਹੀ ਖਾਲਸਾ ਜਿਹੜਾ ਪ੍ਰਗਟ ਹੋਣਾ ਤੇ ਇਹ ਖਾਲਸਾ ਜਿਹੜਾ ਇਹਦੇ ਵਿੱਚ ਹੋਰ ਵੀ ਵਾਦਾ ਹੋਣਾ ਦਿਨ ਦੁਗਣੀ ਗੁਰੂ ਸਾਹਿਬ ਕਿਰਪਾ ਕਰਨ ਹਮੇਸ਼ਾ ਖਾਲਸਾ ਮਹਾਂਪੁਰਖਾਂ ਦਾ ਪ੍ਰੇਮ ਪਿਆਰ ਬਣਿਆ ਰਵੇ ਸੋ ਅੱਜ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਇਹ ਇਸ ਹਸਤਾਨ ਤੇ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਬੁਰਜ ਉਸ ਹਸਤਾਨ ਤੇ ਆ ਕੇ ਇਹਨਾਂ ਨੇ ਦਰਸ਼ਨ ਜਿੱਥੇ ਕੀਤੇ ਨੇ ਤੇ ਉੱਥੇ ਹੀ ਇਹਨਾਂ ਦਾ ਬਹੁਤ ਅਹੀ ਸਤਕਾਰ ਵੀ ਜੀਆਂ ਆਆਂ ਵੀ ਕਰਦੇ ਆ ਬਾਬਾ ਜੀ ਬਹੁਤ ਬਹੁਤ ਜੀਆਂ ਆ ਤੇ ਨਾਲ ਆ ਜਿਹੜੇ ਆਪਣੇ ਆਪ ਜੀ ਨੂੰ ਬੁੱਢਾ ਦਲ ਨਿਹੰਗ ਸਿੰਘਾਂ ਦਾ ਜਿਹੜਾ ਇਤਿਹਾਸ ਉਹ ਆਪ ਜੀ ਨੂੰ ਆਪਣੇ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਤੇ ਇਹ ਸਾਰੇ ਸਾਰੇ ਇਕੱਠੇ ਕਰਕੇ ਆ ਸਮਾ ਇੰਤਰਾ ਇੱਕ ਰੀਹਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਬਾਬਾ ਜੀ ਦਾ ਕਿ ਇਹਨਾਂ ਨੇ ਵਕਤ ਦਿੱਤਾ ਔਰ ਦਰਸ਼ਨ ਦਿੱਤੇ ਸਾਡੀ ਤਾਂ ਹਰ ਵਕਤ ਇਹੀ ਇੱਛਾ ਹੈ ਕਿ ਨਿਮਾਣੇ ਹੋ ਕੇ ਸੇਵਾ ਭਗ ਦੇ ਨਾਲ ਚੱਲੀ ਵਾਹ ਬਾਬਾ ਇਹ ਸਾਰੇ ਜਥੇਦਾਰ ਜਿੰਨੇ ਵੀ ਬੁੱਢਾ ਦਲ ਦੇ ਤੇ ਜਥੇਦਾਰ ਹੋਏ ਨੇ 14ਵੀਂ ਜਗ੍ਹਾ ਤੇ ਦਾਸ ਜਿਹੜਾ ਸੇਵਾ ਨਿਭਾ ਰਿਹਾ ਬੁੱਢਾ ਦਲ ਦੇ ਜਥੇਦਾਰ ਵਜੋਂ ਤੇ ਇਹ ਜਥੇਦਾਰ ਸਹਿਬਾਨਾਂ ਦੇ ਇਹਨਾਂ ਸਿੰਘ ਸੰਦੇਸ਼ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਜਿਨ੍ਹਾਂ ਦਾ 200 ਸਾਲਾ ਸ਼ਹੀਦੀ ਸ਼ਤਾਬਦੀ ਜਦੋਂ ਮਨਾਈ ਸੀ ਤੇ ਇਹ ਸੋਵੀਨਰ ਛਾਪਿਆ ਸੀ ਨੈਂਕਸਨ ਸੋਰੀ ਇਹ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਤਾਂ ਨੂੰ ਜਿਹੜਾ ਬਾਬਾ ਜੀ ਬਾਬਾ ਬਿਆਸ ਵਾਲੇ ਆਏ ਨੇ ਦੇਖੋ ਸਿੱਖੀ ਦਾ ਉਹਨਾਂ ਨੇ ਕਿੰਨਾ ਪ੍ਰਚਾਰ ਨਿਰਾਇ ਹੀ ਨਹੀਂ ਸੋਚਣਾ ਚਾਹੀਦਾ ਵੀ ਬਾਬਾ ਜੀ ਆਪਣੇ ਠੀਕ ਆਪ ਦਾ ਆਪ ਦਾ ਸਾਰੇ ਸਤਿਕਾਰਯੋਗ ਧਰਮ ਨੇ ਤੇ ਪਰ ਤੁਹਾਨੂੰ ਆਪਣੇ ਹਮੇਸ਼ਾ ਗੁਰੂ ਸਾਹਿਬ ਦੇ ਆ ਕੇ ਨਮਸਕਾਰ ਕਰਦੇ ਨੇ ਬਹੁਤ ਸਤਿਕਾਰ ਦਿੰਦੇ ਨੇ ਬਹੁਤ ਧੰਨਵਾਦ ਹੋ ਗਿਆ ਭਾਈ ਜੀ ਜਦੋਂ ਵੀ ਆਓ ਤੇ ਜਰੂਰ ਬੁਲਾਉਂਦੇ ਰਹਿਣਾ ਜੀ ਮਿਲਦੇ ਰਹਿਣਾ ਵੈਲਕਮ ਇਕਾ ਨੂੰ ਸਰੋਪਾ ਬਹੁਤ ਸ਼ੁਕਰੀਆ ਜਾਨਦਾਰ ਪੱਤਨ ਅੱਜ ਆਜ ਨੇ ਕਿਰਪਾ ਕੀਤੀ ਹੈ ਜੀ ਨਹੀਂ ਹੱਸੋ ਭਾਈ ਇਧਰ ਤੇ ਆ ਹੱਸੋ ਮੈਂ ਖਸੂਰ ਆਹ ਕੁਛ ਆਓ ਆਓ ਆਹ ਜੇ ਸੋਨਿਹਾਲ ਸੋਹ ਸਿਸਕਾ ਕਾਲ ਜੇ ਕਰੇਗੇ ਜਬ ਇਹਨਾਂ ਹਲ ਹੋ ਜਾਵੇ ਸ਼ੀਰ ਸਿੰਘਾਂ ਦੇ ਮਨ ਨੂੰ ਭਾਵੇ ਆ ਤਸਵੀਰਾਂ ਨਾਲ ਤੇ ਕੋਈ ਜਨ ਅੱਛਾ ਚਲੋ ਬਾਹਰ ਹੋ ਤਰੀ ਬਾਹਰ ਦੇਖਦੇ ਅੱਗੇ ਆ ਬੇਟੀ ਨੂੰ ਆਉਡੀਸ਼ ਬੋਲੇ ਸੋਨਿਹਾਲ ਸੋਹ ਦੀ ਰਾਇ ਬੱਬੀ ਹੋਵੇ ਮੈਂ ધ્યાન ਆਪਾ ਜੀ ਮੈਂ ਚੱਕੂੰਗਾ ਮੇਰਾ ਅੱਜ ਮੈਕੀਕਨ ਦੇ ਰੋਸਾਂ ਦੀਆਂ ਸ਼ਾਮਾਂ ਹਾਂਜੀ ਆਓ ਜੀ ਬਹੁਤ ਬਹੁਤ ਧੰਨਵਾਦ ਤੁਸੀਂ ਜੀ ਆਹ ਬਹੁਤ ਸਾਰਿਆਂ ਨੂੰ ਬਹੁਤ ਬਹੁਤ ਵਾਹਿਗੁਰੂ ਬਹੁਤ ਬਹੁਤ ਵਾਹਿ ਜੀ ਆਓ ਬਹੁਤ ਸ਼ਾਲ ਸਾਹਿਬ ਵਾਹਿ ਜੀ ਕੀ ਤਕਦੀਸ ਬਹੁਤ ਬਹੁਤ ਧੰਨਵਾਦ ਬੜੀ ਫੋਟੋ ਖੰਡ ਚਾਹੇ ਜਿਹਾ ਆ ਦੇ ਚੱਲ ਚੱਲ ਥੋੜਾ ਆ ਰਾਹ ਥੋੜਾ ਛੱਡ ਦਿਓ ਹਾਂਜੀ ਹਾਂਜੀ ਮੈਨੂੰ ਕਿੱਧਰ ਚੱਲੋ ਚੱਲੋ ਰਾਹ ਛੱਡ ਦਿਓ ਥੋੜਾ